ਮਾਲਵੇ ਦੇ ਲੋਕਾਂ ਦੀ ਆਵਾਜ਼ ਤੁਸੀਂ ਦੇਖ ਰਹੇ ਹੋ Malwa MH TV ਤੇ ਮੈਂ ਹਾਂ ਜਗਰੂਪ ਸਿੰਘ ਮਠਾੜੂ। ਅੱਜ ਪਿੰਡ sekha kalan ਦੇ ਵਿੱਚ ਪ੍ਰਾਇਮਰੀ ਸਕੂਲ ਦੇ ਵਿੱਚ ਬੱਚਿਆਂ ਦੇ ਨਾਲ ਲੱਡੂ ਵੰਡ ਕੇ ਜਿਹੜੀ ਖੁਸ਼ੀ ਸਾਂਝੀ ਕੀਤੀ ਜਾ ਰਹੀ ਹੈ। ਇਹ ਖੁਸ਼ੀ ਕਿਸ ਮਾਮਲੇ ਨੂੰ ਲੈ ਕੇ ਹੈ? ਇੱਥੇ ਅੱਜ ਸੁਖਦੇਵ ਸਿੰਘ ਸਿੱਧੂ ਨੇ, ਸਮਾਜ ਸੇਵੀ, ਜੋ ਲੰਬੇ ਸਮੇਂ ਤੋਂ ਇਸ ਖੇਤਰ ਦੇ ਵਿੱਚ ਸੇਵਾਵਾਂ ਕਰਦੇ ਰਹਿੰਦੇ ਸਾਨੂੰ ਨਜ਼ਰ ਆਉਂਦੇ ਨੇ। ਅੱਜ ਇਸ ਸਕੂਲ ਦੇ ਵਿੱਚ ਉਹਨਾਂ ਨੇ ਬੱਚਿਆਂ ਦੇ ਨਾਲ ਜਿਹੜੀ ਲੱਡੂ ਵੰਡ ਕੇ ਖੁਸ਼ੀ ਸਾਂਝੀ ਕੀਤੀ ਹੈ। ਸੋ ਉਹਨਾਂ ਦੇ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਅੱਜ ਦਾ ਇਹ ਜਿਹੜਾ ਬੱਚਿਆਂ ਦੇ ਨਾਲ ਲੱਡੂ ਵੰਡ ਕੇ ਖੁਸ਼ੀ ਸਾਂਝੀ ਕੀਤੀ ਹੈ, ਕੀ ਮਾਮਲਾ ਹੈ। ਆਓ ਗੱਲਬਾਤ ਕਰਦੇ ਹਾਂ ਸੁਖਦੇਵ ਸਿੰਘ ਸਿੱਧੂ ਦੇ ਨਾਲ। ਪੂਰਾ ਸਟਾਫ ਵੀ ਇੱਥੇ ਮੌਜੂਦ ਹੈ, ਜਿਹੜੇ ਸਮਾਜ ਸੇਵੀ ਨੇ, ਹੋਰ ਵੀ ਉਹਨਾਂ ਦੇ ਨਾਲ ਸਾਬਕਾ ਫੌਜੀ ਵੀ ਇਸ ਜਗ੍ਹਾ ਤੇ ਮੌਜੂਦ ਨੇ, ਸਕੂਲ ਦੇ ਪ੍ਰਬੰਧਕ ਵੀ ਇੱਥੇ ਮੌਜੂਦ ਨੇ। ਸੇ ਗੱਲਬਾਤ ਕਰਕੇ ਪੁੱਛਦੇ ਹਾਂ ਅੱਜ ਦਾ ਇਹ ਸਮਾਗਮ ਹੈ ਜਿਹੜਾ ਖੁਸ਼ੀ ਦਾ, ਕਿਸ ਸਬੰਧ ਦੇ ਵਿੱਚ ਇਹ ਅੱਜ ਕਰਵਾਇਆ ਜਾ ਰਿਹਾ ਹੈ। ਸਿੱਧੂ ਸਾਹਿਬ, ਅੱਜ ਦਾ ਜੇ ਬੱਚਿਆਂ ਦੇ ਨਾਲ ਜਿਹੜੀ ਲੱਡੂ ਵੰਡ ਕੇ ਖੁਸ਼ੀ ਸਾਂਝੀ ਕੀਤੀ ਹੈ, ਕੀ ਅੱਜ ਦੀ ਜਾਣਕਾਰੀ ਹੈ ਸਿੱਧੂ ਸਾਹਿਬ ਸਾਰੀ?
ਇਹ ਜੀ ਮਠਾੜੂ ਸਾਹਿਬ, ਤੁਹਾਡਾ ਬਹੁਤ ਧੰਨਵਾਦ ਹੈ, ਤੁਸੀਂ ਸਾਨੂੰ ਮਿਲਦੇ ਹੀ ਰਹਿੰਦੇ ਆ, ਸਾਡੇ ਪਿੰਡ ਵਾਸੀ ਲੱਗਦੇ ਸਾਨੂੰ ਤੁਸੀਂ, ਹੈ ਭਾਵੇਂ ਠੱਟੀ ਪਾਈ ਦੇ। ਤੇ ਇਹ ਜਿਹੜਾ ਪ੍ਰੋਗਰਾਮ ਸੀਗਾ ਜੀ ਸਾਡਾ ਸੀਗਾ ਮਾਘੀ ਤੇ ਪ੍ਰੋਗਰਾਮ ਕਰਨ ਦਾ।
ਜੀ।
ਤੇ ਮਾਘੀ ਤੇ ਫਿਰ ਸੁੱਖੇ ਨਾਲ ਮੇਰੀ ਗੱਲ ਹੋਈ, ਲੰਗਰ ਸੀਗੇ ਚਾਰ ਸਾਡੇ ਪਿੰਡ 'ਚ, ਗਜਰੇਲੇ ਦਾ, ਪਕੌੜਿਆਂ ਦਾ, ਖੀਰ ਕੜਾਹ ਦਾ ਤੇ ਛੋਲੇ ਪੂੜੀਆਂ ਤੇ ਜਲੇਬੀਆਂ ਦਾ। ਮੈਂ ਕਿਹਾ ਵੀ ਸੁੱਖੇ ਸੂਤ ਨਹੀਂ ਰਹਿਣਾ ਕੰਮ ਐ, ਤੇ ਆਪਾਂ ਇੱਕ ਦਿਨ ਜਦੇ ਬੇਟੀ, ਅੱਜ ਬੇਟੀ ਦਾ ਜਨਮ ਦਿਨ ਆ ਉਹਨਾਂ ਦਾ। ਹਾਂ, ਤੇ ਪਹਿਲੀ ਤਾਂ ਗੱਲ ਜਨਮ ਦਿਨ ਮੁਬਾਰਕਾਂ ਉਹਨਾਂ ਨੂੰ, ਪਰਮਾਤਮਾ ਤੰਦਰੁਸਤੀ ਬਖਸ਼ੇ, ਲੰਮੀ ਉਮਰ ਹੋਵੇ ਉਹਨਾਂ ਦੀ।
ਸਾਡੇ ਵੱਲੋਂ ਵੀ ਜਿਹੜੇ ਬੱਚਿਆਂ ਨੂੰ ਮੁਬਾਰਕਾਂ ਜੀ।
ਹਾਂ, ਤੇ ਫਿਰ ਮੈਂ ਕਿਹਾ ਵੀ ਸੁੱਖੇ ਆਪਾਂ ਐਂ ਕਰੀਏ, ਬੱਚਿਆਂ ਨੂੰ ਸਕੂਲ 'ਚ ਲੱਡੂ ਵੰਡ ਦਈਏ। ਉਹ ਕਹਿੰਦਾ ਚਾਚਾ ਜਿਵੇਂ ਤੁਹਾਨੂੰ ਚੰਗਾ ਲੱਗਦਾ ਹੈ। ਤੇ ਫਿਰ ਅੱਜ ਅਸੀਂ ਉਹ ਅੱਜ ਇੱਥੇ ਬੱਚਿਆਂ ਨੂੰ ਇੱਥੇ ਤੇ ਉੱਧਰਲੇ ਸਕੂਲ 'ਚ ਲੱਡੂ ਵੰਡ ਕੇ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ ਦੋਨਾਂ ਬੱਚਿਆਂ ਦਾ। ਪਰਮਾਤਮਾ ਨੂੰ ਤੰਦਰੁਸਤੀ ਦੇ ਵਿੱਚ ਚੜ੍ਹਦੀ ਕਲਾ ਰੱਖੇ, ਹਰ ਮੈਦਾਨੇ ਫਤਿਹ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਹੜੇ ਸਕੂਲ ਦੇ ਇੰਚਾਰਜ ਨੇ, ਉਹਨਾਂ ਦੇ ਨਾਲ ਵੀ ਦੋ ਸ਼ਬਦ ਆਪਾਂ ਸਾਂਝੇ ਕਰਾਂਗੇ ਅੱਜ ਦੇ ਇਸ ਸਮਾਗਮ ਦੇ, ਜਿਹੜਾ ਖੁਸ਼ੀ ਦਾ ਜਿਹੜਾ ਸਮਾਗਮ ਹੈ, ਕਿਉਂਕਿ ਅੱਜ ਜਿਹੜੇ ਇਸ ਨਗਰ ਦੇ ਹੀ ਜੰਪਲ ਨੇ, ਸਮਾਜ ਸੇਵੀ ਨੇ ਸੁੱਖਾ ਕੈਨੇਡੀਅਨ ਜੀ, ਉਹਨਾਂ ਦਾ ਇਸ ਨਗਰ ਨੂੰ ਵੱਡੀ ਦੇਣ ਹੈ, ਕਿਉਂਕਿ ਉਹ ਹਰ ਖੁਸ਼ੀ ਗਮੀ ਦੇ ਸਮੇਂ 'ਤੇ ਉਹ ਲੋਕਾਂ ਦੇ ਨਾਲ ਖੜ੍ਹ ਜਾਂਦੇ ਨੇ। ਔਰ ਅੱਜ ਉਹਨਾਂ ਦੀ ਜਿਹੜੀ ਬੇਟੀ ਦਾ ਜਨਮ ਦਿਨ ਹੈ, ਬੇਟੀ ਦੇ ਜਨਮ ਦਿਨ 'ਤੇ ਉਹਨਾਂ ਨੇ ਜਿਹੜੀ ਆਪਣੀ ਖੁਸ਼ੀ ਹੈ ਬੱਚਿਆਂ ਨੂੰ ਲੱਡੂ ਵੰਡ ਕੇ ਜਿਹੜੀ ਸਾਂਝੀ ਕੀਤੀ ਹੈ, ਕਿਉਂਕਿ ਨਗਰ ਦੇ ਵਿੱਚ ਉਹਨਾਂ ਦਾ ਹਮੇਸ਼ਾ ਜਿਹੜਾ ਕੋਈ ਨਾ ਕੋਈ ਕਿਸੇ ਬਹਾਨੇ ਉਹ ਮਤਲਬ ਉਹ ਨਗਰ ਨੂੰ ਯਾਦ ਕਰਦੇ ਰਹਿੰਦੇ ਨੇ। ਸਕੂਲ ਇੰਚਾਰਜ ਸਾਡੇ ਨਾਲ ਨੇ, ਗੱਲਬਾਤ ਕਰਦੇ ਉਹਨਾਂ ਦੇ ਨਾਲ ਜਿਹੜੇ ਇਸ ਅੱਜ ਦੇ ਸਮਾਗਮ ਸੰਬੰਧੀ।
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੀ ਪ੍ਰੈਸ ਵਾਲਿਆਂ ਦਾ। ਅਤੇ ਅੱਜ ਦੇਖੋ ਪ੍ਰੋਗਰਾਮ ਤਾਂ ਲਗਭਗ ਹੁੰਦੇ ਹੀ ਰਹਿੰਦੇ ਹੈ ਅਤੇ ਕਦੇ ਕਿਤੇ ਕਦੇ ਕਿਤੇ, ਪਰ ਸਕੂਲਾਂ ਦੇ ਵਿੱਚ ਪ੍ਰੋਗਰਾਮ ਦੀ ਜਿਹੜੀ ਪੜਤ ਸਾਡੇ ਪ੍ਰਧਾਨ ਜੀ ਨੇ ਪਾਈ ਹੈ, ਇਹ ਬਹੁਤ ਵਧੀਆ ਹੈਗੀ ਹੈ। ਸਮੇਂ ਸਮੇਂ 'ਤੇ ਇਹ ਮੋਟੀਵੇਟ ਕਰਕੇ ਪਿੰਡ ਦੇ ਸੱਜਣਾਂ ਨੂੰ ਲਿਆਂਦੇ ਹੈਗੇ ਕਿ ਤੁਸੀਂ ਸਕੂਲਾਂ ਨੂੰ ਕੁਛ ਨਾ ਕੁਛ ਜ਼ਰੂਰ ਦਾਨ ਕਰੋ ਜਾਂ ਬੱਚਿਆਂ ਨੂੰ ਕੁਛ ਖਵਾਓ। ਅਤੇ ਮੈਂ ਇਸ ਗੱਲ ਲਈ ਧੰਨਵਾਦੀ ਕਰਦਾ ਸੁਖਦੇਵ ਸਿੰਘ ਸੁੱਖਾ ਜੀ ਦਾ, ਜਿਨ੍ਹਾਂ ਦੇ ਬੇਟੇ ਦਾ ਜਨਮ ਦਿਨ ਹੈ, ਬੇਟੀ ਦਾ। ਅਤੇ ਮੈਂ ਸਾਰੇ ਸਕੂਲ ਵੱਲੋਂ, ਸਕੂਲ ਦੇ ਬੱਚਿਆਂ ਵੱਲੋਂ ਬੇਟੀ ਨੂੰ ਹੈਪੀ ਬਰਥਡੇ ਕਹਿੰਦਾ ਅਤੇ ਇਸੇ ਨਾਲ ਧੰਨਵਾਦ ਕਰਦਾ ਕਿ ਇਹ ਜਿਹਾ ਦਿਨ ਹਮੇਸ਼ਾ ਆਉਂਦਾ ਰਹੇ ਅਤੇ ਸਾਡੇ ਬੱਚਿਆਂ ਨੂੰ ਕੁਛ ਨਾ ਕੁਛ ਇਹ ਚੀਜ਼ਾਂ ਮਿਲਣ।
ਅੱਜ ਦੇ ਸਮਾਗਮ ਸੰਬੰਧੀ ਜਿਹੜੇ ਮੁੱਖ ਟੀਚਰ ਨੇ ਸਰਕਾਰੀ ਹਾਈ ਸਕੂਲ ਕੇਵਲ ਸਿੰਘ sekha kalan ਦੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ ਦੇ ਇਸ ਖੁਸ਼ੀ ਦੇ ਸਮਾਗਮ ਤੇ ਕੀ ਕਹਿਣਗੇ।
ਬਹੁਤ ਬਹੁਤ ਸ਼ੁਕਰੀਆ ਜੀ ਮਠਾੜੂ ਸਾਹਿਬ, ਮੇਰੇ ਨਾਲ ਪਿੰਡ ਦੇ ਪਤਵੰਤੇ ਸਰਦਾਰ ਸੁਖਦੇਵ ਸਿੰਘ ਜੀ ਫੌਜੀ ਸਾਹਿਬ ਤੇ ਮਹਿੰਦਰ ਸਿੰਘ ਜੀ ਤੇ ਗੁਰਜੰਟ ਸਿੰਘ ਜੀ sekha kalan ਤੋਂ ਤੇ ਨਾਲ ਸਾਥੀ ਪਹੁੰਚੇ ਹੋਏ ਨੇ। ਅੱਜ ਦੇ ਪਹੁੰਚਣ ਦੀ ਇੱਕ ਵਿਸ਼ੇਸ਼ ਤੇ ਖਾਸ ਵਜ੍ਹਾ ਇਹ ਹੈਗੀ ਆ ਵੀ ਅੱਜ ਸਾਡੇ ਪਿਆਰੇ ਦੋਸਤ ਸੁਖਵੀਰ ਸਿੰਘ ਸੁੱਖਾ ਕੈਨੇਡੀਅਨ, ਜਿਹੜੇ ਕੈਨੇਡਾ ਦੇ ਵਿੱਚ ਬੈਠੇ ਨੇ ਪਰ ਪਿੰਡ ਨੂੰ ਹਮੇਸ਼ਾ ਯਾਦ ਰੱਖਦੇ ਨੇ, ਅੱਜ ਉਹਨਾਂ ਦੀ ਬੇਟੀ ਸਰਵੀਨ ਕੌਰ ਟੱਕਰ ਤੇ ਯੋਗੇਸ਼ ਟੱਕਰ ਉਹਨਾਂ ਦੇ ਬੇਟਾ, ਤਾਂ ਉਹਨਾਂ ਦਾ ਅੱਜ ਜਨਮ ਦਿਨ ਆ। ਤਾਂ ਸਾਡੇ ਜਿਹੜੇ ਸਕੂਲ ਦੇ sekha kalan ਸਕੂਲ ਦੇ ਵਿਦਿਆਰਥੀਆਂ ਨੂੰ ਲੱਡੂਆਂ ਦਾ ਉਹਨਾਂ ਨੇ ਪ੍ਰਸ਼ਾਦ ਹੀ ਕਹੂੰਗਾ ਭੇਜਿਆ ਹੋਇਆ, ਤੇ ਬੇਟੀ ਨੂੰ ਅਸੀਂ ਤੇ ਸੁਖਵੀਰ ਸਿੰਘ ਸੁੱਖਾ ਨੂੰ ਤੇ ਯੋਗੇਸ਼ ਟੱਕਰ ਨੂੰ ਦੋਨਾਂ ਨੂੰ ਜਨਮ ਦਿਨ ਦੀਆਂ ਵਧਾਈਆਂ ਦਿੰਦੇ ਹਾਂ ਤੇ ਨਾਲ ਹੀ ਬਾਈ ਸੁਖਵੀਰ ਸਿੰਘ ਸੁੱਖਾ ਦਾ ਧੰਨਵਾਦ ਕਰਦੇ ਹਾਂ ਕਿ ਉਹ ਹਮੇਸ਼ਾ ਦੀ ਤਰ੍ਹਾਂ, ਜਿਵੇਂ ਕਿ ਮਾਘੀ ਵਾਲੇ ਦਿਨ ਵੀ ਮੈਨੂੰ ਪਤਾ ਲੱਗਾ ਵੀ ਪਿੰਡ ਦੇ ਵਿੱਚ ਵੱਡੀ ਪੱਧਰ 'ਤੇ ਉਹਨਾਂ ਨੇ ਲੰਗਰ ਲਗਾਇਆ ਹੋਇਆ ਸੀ, ਲੋੜਵੰਦਾਂ ਨੂੰ ਜਿਹੜੇ ਸੀਗੇ ਆਪਣੇ ਪਾਠੀ ਸਾਹਿਬਾਨ ਉਹਨਾਂ ਨੂੰ ਵੀ ਕੁੜਤੇ ਪਜਾਮੇ ਦਿੱਤੇ, ਪਿੰਡ ਦੇ ਜਿਹੜੇ ਮਜ਼ਦੂਰ ਆ ਜਾਂ ਕੋਈ ਬਿਮਾਰੀ ਤੋਂ ਪੀੜਤ ਨੇ ਜਾਂ ਅਪਾਹਜ ਨੇ ਉਹਨਾਂ ਲਈ ਵੀ ਉਹਨਾਂ ਨੇ ਕਾਫੀ ਪੈਸਾ ਭੇਜਿਆ ਹੋਇਆ। ਤਾਂ ਮੈਨੂੰ ਬਾਈ 'ਤੇ ਬੜਾ ਮਾਣ ਮਹਿਸੂਸ ਹੁੰਦਾ ਕਿ ਸੁਖਬੀਰ ਸਿੰਘ ਸੁੱਖਾ ਆਪਣੇ ਪਿਛੋਕੜ ਨੂੰ ਵੀ ਯਾਦ ਰੱਖਦਾ, ਪਿੰਡ ਨੂੰ ਵੀ ਯਾਦ ਰੱਖਦਾ, ਖਾਸ ਤੌਰ 'ਤੇ ਜਿਹੜੇ ਸਕੂਲ 'ਚ ਪੜ੍ਹਿਆ ਉਹਨੂੰ ਵੀ ਯਾਦ ਰੱਖਦਾ। ਤਾਂ ਮੈਂ ਅੱਜ ਸਮੁੱਚੇ ਸਟਾਫ ਵੱਲੋਂ, ਆਪਣੇ ਆਪ ਵੱਲੋਂ, ਬਤੌਰ ਸਕੂਲ ਹੈਡਮਾਸਟਰ ਅਤੇ ਬੱਚਿਆਂ ਵੱਲੋਂ ਸੁਖਬੀਰ ਸਿੰਘ ਸੁੱਖਾ, ਉਹਨਾਂ ਦੀ ਬੇਟੀ ਸਵਲੀਨ ਕੌਰ ਟੱਕਰ ਅਤੇ ਯੋਗੇਸ਼ ਟੱਕਰ ਜੀ ਨੂੰ ਵਧਾਈ ਦਿੰਦਾ ਹੋਇਆ ਅਗਲੇ ਨਵੇਂ ਭਵਿੱਖ ਲਈ ਸ਼ੁਭ ਕਾਮਨਾਵਾਂ ਭੇਜਦਾ ਹਾਂ। ਬਹੁਤ ਬਹੁਤ ਧੰਨਵਾਦ।
ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡੇ ਦਰਮਿਆਨ ਸਰਦਾਰ ਸੁਖਬੀਰ ਸਿੰਘ ਸੁੱਖਾ ਜੀ, ਜੋ ਕਿ ਕੈਨੇਡੀਅਨ, ਉਹਨਾਂ ਨੇ ਆਪਣੀ ਬੇਟੀ ਸਬਰੀਨ ਟੱਕਰ, ਬੇਟਾ ਯੋਗੇਸ਼ ਟੱਕਰ, ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਸਰਕਾਰੀ ਹਾਈ ਸਕੂਲ sekha kalan ਪਹੁੰਚ ਕੇ ਉਸ ਖੁਸ਼ੀ ਨੂੰ ਬੱਚਿਆਂ 'ਚ ਲੱਡੂ ਤਕਸੀਮ ਕਰਕੇ ਜਿਹੜਾ ਹੈਗਾ ਉਹ ਪ੍ਰਦਰਸ਼ਿਤ ਕੀਤਾ ਹੈਗਾ। ਅਸੀਂ ਸਮੂਹ ਸਟਾਫ ਵੱਲੋਂ, ਬੱਚਿਆਂ ਵੱਲੋਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਆਪਣੀ ਉਸ ਖੁਸ਼ੀ ਵਿੱਚ ਸਾਨੂੰ ਸ਼ਾਮਿਲ ਕੀਤਾ। ਬਹੁਤ ਬਹੁਤ ਧੰਨਵਾਦ ਜੀ।
ਵਧਾਈਆਂ ਵੀ ਦਿੰਦੇ ਸਾਨੂੰ।
ਤੇ ਪੂਰੇ ਸਟਾਫ ਵੱਲੋਂ, ਸਕੂਲ ਵੱਲੋਂ ਤੇ ਬੱਚਿਆਂ ਵੱਲੋਂ ਉਹਨਾਂ ਦੇ ਬੇਟਾ ਬੇਟੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਪਰਮਾਤਮਾ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਤੇ ਇਸੇ ਤਰ੍ਹਾਂ ਹੀ ਤਰੱਕੀ ਬਖਸ਼ਦਾ ਰਹੇ। ਉਹਨਾਂ ਦੀ ਇਹ ਖੁਸ਼ੀ ਸਾਡੇ ਤੱਕ ਪਹੁੰਚਾਉਣ ਵਿੱਚ ਸੁਖਦੇਵ ਸਿੰਘ ਜੀ ਫੌਜੀ, ਸਰਦਾਰ ਗੁਰਜੰਟ ਸਿੰਘ ਜੀ, ਸਰਦਾਰ ਮਹਿੰਦਰ ਸਿੰਘ ਜੀ,
ਹਰਜੀਵਨ, ਹਰਜੀਵਨ ਸਿੰਘ, ਹਰਜੀਵਨ।
ਸਰਦਾਰ ਹਰਜੀਵਨ ਸਿੰਘ ਜੀ ਅਤੇ ਉਹਨਾਂ ਦੇ ਸਾਥੀ ਇਸ ਸਮੁੱਚੀ ਖੁਸ਼ੀ ਨੂੰ ਮੀਡੀਆ ਦੁਆਰਾ ਵੀ ਜਿਹੜਾ ਹੈਗਾ ਉਹ ਸਾਡੇ ਤੱਕ ਪਹੁੰਚਾਉਣ ਵਿੱਚ ਸਹਿਯੋਗ ਕੀਤਾ ਗਿਆ।
ਜਗਰੂਪ ਸਿੰਘ ਮਠਾੜੂ।
ਅਸੀਂ ਪੂਰੇ ਸਕੂਲ ਵੱਲੋਂ ਸਾਰਿਆਂ ਦਾ ਧੰਨਵਾਦ, ਜੀ ਆਇਆਂ ਅਤੇ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਉਹਨਾਂ ਦਾ ਇਹ ਸਹਿਯੋਗ ਤੇ ਖੁਸ਼ੀਆਂ ਦਾ ਇਹ ਖੇੜਾ ਭਵਿੱਖ ਵਿੱਚ ਵੀ ਸਾਡੇ ਨਾਲ ਇਸੇ ਤਰ੍ਹਾਂ ਜੁੜਿਆ ਰਹੇਗਾ।
ਸਰਕਾਰੀ ਹਾਈ ਸਕੂਲ ਤੇ ਮਿਡਲ ਸਕੂਲ ਸੇਖਾ ਖੁਰਦ ਦੇ ਵਿੱਚ ਅੱਜ ਬੱਚਿਆਂ ਨੂੰ ਲੱਡੂ ਵੰਡ ਕੇ ਜਿਹੜੀ ਖੁਸ਼ੀ ਮਨਾਈ ਗਈ ਹੈ। ਸਿੱਧੂ ਸਾਹਿਬ ਸੇਖਾ ਖੁਰਦ ਦੇ ਸਕੂਲ ਦੇ ਵਿੱਚ ਅੱਜ ਪਹਿਲੀ ਵਾਰ ਜਿਹੜਾ ਖੁਸ਼ੀ ਦਾ ਜਿਹੜਾ ਸਮਾਗਮ ਲੈ ਕੇ ਪਹੁੰਚੇ ਨੇ। ਜਿਹੜੇ ਅੱਜ ਇੱਥੇ ਟੀਚਰ ਸਟਾਫ ਵੀ ਮੌਜੂਦ ਹੈ। ਸੁਖਜਿੰਦਰ ਸਰ ਸਾਡੇ ਨਾਲ ਨੇ, ਗੱਲਬਾਤ ਕਰਦੇ ਉਹਨਾਂ ਦੇ ਨਾਲ ਇਸ ਖੁਸ਼ੀ ਦੇ ਸਮੇਂ ਤੇ ਕਿਵੇਂ ਉਹ ਕਿੰਨਾਂ ਸ਼ਬਦਾਂ ਦੇ ਨਾਲ ਜਿਹੜੇ ਬੱਚਿਆਂ ਨੂੰ ਤੇ ਜਿਹੜਾ ਪਰਿਵਾਰ ਇੱਥੇ ਇਸ ਖੁਸ਼ੀ ਦੇ ਸਮਾਗਮ ਦੇ ਵਿੱਚ ਪਹੁੰਚਿਆ, ਕਿਵੇਂ ਸੰਬੋਧਨ ਕਰਨਗੇ?
ਹਾਂਜੀ ਮਠਾੜੂ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਇੱਥੇ ਬਹੁਤ ਬਹੁਤ ਧੰਨਵਾਦ, ਆਉਣ 'ਤੇ ਸਵਾਗਤ ਹੈ, ਸਾਰੀ ਟੀਮ ਦਾ ਸਵਾਗਤ ਹੈ। ਔਰ ਵਿਸ਼ੇਸ਼ ਧੰਨਵਾਦ ਮੈਂ ਸਰਕਾਰੀ ਮਿਡਲ ਸਕੂਲ ਸੇਖਾ ਖੁਰਦ ਅਤੇ ਸਰਕਾਰੀ ਪ੍ਰਾਇਮਰੀ ਸਕੂਲ ਸੇਖਾ ਖੁਰਦ ਵੱਲੋਂ ਵਿਸ਼ੇਸ਼ ਤੌਰ 'ਤੇ ਧੰਨਵਾਦ ਅਸੀਂ ਸਮਾਜ ਸੇਵੀ ਸਰਦਾਰ ਸੁਖਦੇਵ ਸਿੰਘ ਜੀ ਸਿੱਧੂ ਸਾਹਿਬ ਅਤੇ ਉਹਨਾਂ ਦੀ ਸਮੁੱਚੀ ਟੀਮ ਦਾ ਜਿਹੜਾ ਅਸੀਂ ਧੰਨਵਾਦ ਕਰਦੇ ਹਾਂ। ਇਹਨਾਂ ਦੇ ਰਾਹੀਂ ਸਰਦਾਰ ਸੁਖਵੀਰ ਸਿੰਘ ਜੀ ਸੁੱਖਾ ਕੈਨੇਡੀਅਨ, ਉਹਨਾਂ ਨੇ ਆਪਣੀ ਬੇਟੀ ਸਵਰੀਨ ਟੱਕਰ, ਸਾਡੀ ਬੱਚੀ ਹੈ ਛੋਟੀ ਜੀ 14 ਕੁ ਸਾਲ ਦੀ, ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਇਸ ਸਕੂਲ ਨੂੰ ਸਾਨੂੰ ਯਾਦ ਕੀਤਾ, ਇਸ ਸਕੂਲ ਨੂੰ, ਔਰ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਬੱਚਿਆਂ ਨੂੰ ਇਹਨਾਂ ਨੇ ਜਿਹੜਾ ਦੋਨਾਂ ਸਕੂਲਾਂ ਦੇ ਵਿਦਿਆਰਥੀਆਂ ਨੂੰ ਲੱਡੂ ਵੰਡੇ ਆ, ਬੱਚੀ ਦੇ ਜਨਮ ਦਿਨ ਦੀ ਜਿਹੜੀ ਖੁਸ਼ੀ ਸਾਂਝੀ ਕੀਤੀ ਹੈ। ਔਰ ਅਸੀਂ ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ, ਇਹ ਬੱਚੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਔਰ ਜਲਦੀ ਹੀ ਜਿਹੜਾ ਇਹ sekha kalan ਪਿੰਡ ਦਾ ਨਾਮ ਰੋਸ਼ਨ ਕਰੇ ਔਰ ਸਾਡੇ ਪੰਜਾਬ ਦਾ ਨਾਮ ਰੋਸ਼ਨ ਕਰੇ। ਔਰ ਇਸ ਪਰਿਵਾਰ ਨੂੰ ਔਰ ਸਮੁੱਚੀ ਟੀਮ ਨੂੰ ਅਸੀਂ ਸਰਕਾਰੀ ਮਿਡਲ ਸਕੂਲ, ਸਰਕਾਰੀ ਪ੍ਰਾਇਮਰੀ ਸਕੂਲ ਦੇ ਸਮੂਹ ਅਧਿਆਪਕ ਸਾਹਿਬਾਨ ਵੱਲੋਂ, ਸਕੂਲ ਮੁਖੀ ਸਾਹਿਬਾਨ ਵੱਲੋਂ ਔਰ ਸਾਰੇ ਵਿਦਿਆਰਥੀਆਂ ਵੱਲੋਂ ਜਿਹੜਾ ਹੈ ਇਹਦੇ ਬੱਚੀ ਦੇ ਜਨਮ ਦਿਨ ਦੀ ਸਮੁੱਚੇ ਪਰਿਵਾਰ ਨੂੰ ਔਰ ਸਮੁੱਚੀ ਟੀਮ ਨੂੰ ਬਹੁਤ ਬਹੁਤ ਅਸੀਂ ਵਧਾਈ ਦਿੰਦੇ ਹਾਂ। ਵਾਹਿਗੁਰੂ ਕਰੇ ਬੱਚੀ ਨੂੰ ਚੜ੍ਹਦੀ ਕਲਾ, ਤੰਦਰੁਸਤੀਆਂ ਔਰ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ। ਔਰ ਜਿਹੜਾ ਸਮਾਜ ਹੈ, ਜਿਹੜਾ ਸਮਾਜ ਸੇਵੀ ਹੈ ਸਿੱਧੂ ਸਾਹਿਬ, ਇਸੇ ਤਰ੍ਹਾਂ ਹੀ ਜਿਹੜਾ ਇਹ ਸਾਡੇ ਸਕੂਲ ਨੂੰ, ਇਸ ਸਕੂਲ ਨੂੰ ਵੀ ਯਾਦ ਕਰਦੇ ਰਹਿਣ ਔਰ ਅਸੀਂ ਇਹਨਾਂ ਦੇ ਜਿਹੜਾ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦੇ ਹਾਂ। ਔਰ ਧੰਨਵਾਦ ਪੱਤਰਕਾਰ ਸਰਦਾਰ ਜਗਰੂਪ ਸਿੰਘ ਜੀ ਮਠਾੜੂ ਸਾਹਿਬ ਔਰ ਉਹਨਾਂ ਦੇ ਨਾਲ ਸੁਰਿੰਦਰ ਮਠਾੜੂ ਜੀ ਕੈਮਰਾਮੈਨ, ਇਹਨਾਂ ਨੇ ਜਿਹੜਾ ਹੈ ਸਾਡੀ ਜਿਹੜਾ ਕਵਰਿੰਗ ਕੀਤੀ ਆ। ਔਰ ਇਸ ਸਕੂਲ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਜਿਹੜਾ ਇਹ ਇਸ ਤਰ੍ਹਾਂ ਦਾ ਹੈਗਾ ਪਹਿਲੀ ਵਾਰੀ ਪ੍ਰੋਗਰਾਮ ਹੋਇਆ। ਮਠਾੜੂ ਸਾਹਿਬ ਸਾਡੇ ਪਹਿਲੀ ਵਾਰੀ ਆਏ ਆ ਸਕੂਲ ਦੇ ਵਿੱਚ ਕਵਰਿੰਗ ਕਰਨ। ਵਿਸ਼ੇਸ਼ ਤੌਰ 'ਤੇ ਜਿਹੜਾ ਇਹ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।